ਬੱਚਿਓ, ਤੁਹਾਡਾ ਦੱਸੋ, ਜੀ ਲੱਗਾ?
ਹਾਂਜੀ।
ਗੁਰੂ ਘਰ ਖੁਸ਼ ਜੇ?
ਹਾਂਜੀ।
ਸਿੱਖਿਆ ਮਿਲਦੀ ਚੰਗੀ?
ਹਾਂਜੀ।
ਕੀ ਨਾਮ ਤੇਰਾ ਪੁੱਤ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ। ਤੇਰਾ ਨਾਂ ਕੀ?
ਜੋਰਾਵਰ ਸਿੰਘ।
ਜੋਰਾਵਰ ਸਿੰਘ। ਹੁਣ ਫੌਜਾਂ ਤਿਆਰ ਹੋਣ ਡੀਆਂ ਫਿਰ, ਹੈਂ?
ਹਾਂਜੀ।
ਤੁਸੀਂ ਕੀ ਸਿੱਖਦੇ ਨਿੱਕੇ ਦੋਵੇਂ?
ਮੈਂ ਘੋੜਸਵਾਰੀ।
ਘੋੜਸਵਾਰੀ ਸਿੱਖਦਾ, ਤੂੰ ਕੀ ਸਿੱਖਦਾ?
ਮੈਂ ਤਬਲਾ, ਘੋੜਸਵਾਰੀ, ਗੱਤਕਾ ਵੀ ਸਿੱਖਦਾ।
ਘੋੜਾ ਭਜਾ ਲੈਣਾ?
ਹਾਂਜੀ।
ਤੂੰ?
ਮੈਂ ਗੱਤਕਾ, ਘੋੜਸਵਾਰੀ ਤੇ ਸਿਆਣਪ ਸਾਰੀ।
ਚਲੋ, ਮਹਾਨ ਫੌਜਾਂ ਬਣੋਗੀਆਂ ਫਿਰ, ਹੈ ਨਾ? ਤੇ ਬਾਣੀ, ਬਾਣੀ?
ਇਹ ਮਿਸਲ ਸ਼ਹੀਦਾਂ ਤਰਨਾ ਦਲ।
ਹਾਂਜੀ।
ਮਿਸਲ ਸ਼ਹੀਦਾਂ ਤਰਨਾ ਦਲ ਏ।
ਅੱਛਾ।
ਇਹ ਮੇਨ ਪੜਾਅ ਤੇ ਹੈੱਡਕੁਆਟਰ ਬਾਬਾ ਬਕਾਲਾ ਸਾਹਿਬ ਆ। ਇੱਥੋਂ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਜਿਹੜੇ ਸਾਨੂੰ ਸੰਭਾਲਦੇ ਆ, ਜਿਨ੍ਹਾਂ ਦੇ ਸਿਰ ਤੇ ਅਸੀਂ ਚੱਲਦੇ ਆ।
ਜਥੇਦਾਰ ਬਾਬਾ ਜੋਗਾ ਸਿੰਘ ਜੀ?
ਹਾਂਜੀ, ਉਹੀ ਸਾਨੂੰ ਸੰਭਾਲਦੇ ਆ ਜੀ। ਤੇ ਆਪਾਂ ਨੂੰ ਉਹੀ ਮਤਲਬ ਵੀ ਬਸਤਰ ਬੁਸਤਰ ਵੀ ਸਾਰੇ ਤਿਆਰ ਉਹੀ ਕਰਾ ਕੇ ਦਿੰਦੇ ਆ।
ਤੁਹਾਡਾ ਖਰਚਾ ਜਿਹੜਾ ਬਾਬਾ ਜੀ ਆਪ ਕਰਦੇ ਨੇ?
ਸਾਰਾ ਕੁਛ ਉਹਨਾਂ ਨੇ ਚੁੱਕਣਾ ਜੀ। ਤੇ ਆਪ ਸਕੂਲ ਦੀ ਪੜ੍ਹਾਈ।